ਆਰਐਸਐਸ ਲੀਡਰ ਜਗਦੀਸ਼ ਗਗਨੇਜਾ ਤੇ ਹੋਏ ਜਾਨਲੇਵਾ ਹਮਲੇ ਤੋਂ ਬਾਅਦ ਪੰਜਾਬ ਦੀ ਅਮਨ ਕਾਨੂੰਨ ਸਥਿਤੀ ਬਾਰੇ ਬੀਜੇਪੀ ਨੇਤਾ ਚੰਡੀਗੜ੍ਹ 'ਚ ਅੱਜ ਕਰਨਗੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨਾਲ ਮੁਲਾਕਾਤ। ਮੁੱਖ ਸੰਸਦੀ ਸਕੱਤਰ ਨਵਜੋਤ ਕੌਰ ਸਿੱਧੂ ਨੇ ਵੀ ਕੀਤੀ ਸੀਬੀਆਈ ਜਾਂਚ ਦੀ ਮੰਗ। ਸ਼ਨੀਵਾਰ ਨੂੰ ਜਲੰਧਰ 'ਚ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਚਲਾਈਆਂ ਸੀ ਗਗਨੇਜਾ ਤੇ ਗੋਲੀਆਂ। ਲੁਧਿਆਣਾ ਦੇ ਡੀਐਮਸੀ ਹਸਪਤਾਲ 'ਚ ਇਲਾਜ ਅਧੀਨ, ਹਾਲਤ ਨਾਜ਼ੁਕ।
ਇਸ ਤਰ੍ਹਾਂ ਦੇ ਹਾਲਾਤ ਹੋਰ ਨਾ ਉਤਪੰਨ ਹੋਣ, ਉਹਦੀ ਜਿਹੜਾ ਚਿੰਤਾ ਵਿਅਕਤ ਕਰਦੇ ਹੋਏ ਅੱਗੇ ਅਸੀਂ ਸਾਨੂੰ ਕੀ ਕੀ ਪ੍ਰੀਕੌਸ਼ਨ ਲੈਣੀਆਂ ਚਾਹੀਦੀਆਂ, ਮਤਲਬ ਕੀ ਕੀ ਇਹਦੇ ਇਹਤਿਆਤ ਵਰਤਣੀ ਚਾਹੀਦੀ, ਉਹਦੇ ਲਈ ਵੀ ਅਸੀਂ ਉਹਨਾਂ ਨੂੰ ਕਹਾਂਗੇ।
ਨਵਜੋਤ ਸਿੰਘ ਸਿੱਧੂ ਦੱਸਣ ਬੀਜੇਪੀ ਛੱਡਣ ਦਾ ਕਾਰਨ। ਆਮ ਆਦਮੀ ਪਾਰਟੀ ਦੇ ਦਿੱਲੀ ਦੇ ਰਜੌਰੀ ਗਾਰਡਨ ਤੋਂ ਵਿਧਾਇਕ ਜਰਨੈਲ ਸਿੰਘ ਨੇ ਡਾਇਲਾਗ ਆਫ ਪੰਜਾਬ ਪ੍ਰੋਗਰਾਮ 'ਚ ਪੁੱਛਿਆ ਸਵਾਲ। ਉਧਰ ਆਪ ਨੇਤਾ ਕੰਵਰ ਸੰਧੂ ਨੇ ਕਿਹਾ, ਸਿੱਧੂ ਜਾਣਾ ਚਾਹੁੰਦੇ ਨੇ ਇਮਾਨਦਾਰ ਪਾਰਟੀ ਵਿੱਚ ਅਤੇ ਇਮਾਨਦਾਰ ਪਾਰਟੀ ਸਿਰਫ ਆਪ।
ਜੀ, ਸਿੱਧੂ ਸਾਹਿਬ ਜਿੱਦਣ ਆਫੀਸ਼ੀਅਲੀ ਕਹਿਣਗੇ ਅਸੀਂ ਕਿੱਥੇ ਜਾਣਾ ਨਹੀਂ ਜਾਣਾ, ਉਹਨਾਂ ਦੀ ਮਰਜ਼ੀ ਹੈ। ਤੇ ਇਹਨੂੰ ਪੁੱਛੋ ਵੀ ਬੀਜੇਪੀ ਛੱਡੀ ਕਿਉਂ ਹੈ, ਪਹਿਲੇ ਉਹਦਾ ਚੰਗੀ ਤਰ੍ਹਾਂ ਖੁਲਾਸਾ ਕਰਨ।
ਨਵਜੋਤ ਸਿੱਧੂ ਨੇ ਜਦੋਂ ਅਸਤੀਫਾ ਦਿੱਤਾ ਸੀਗਾ ਰਾਜ ਸਭਾ ਤੋਂ, ਉਹਨਾਂ ਨੇ ਇੱਕ ਗੱਲ ਬੜੀ ਕਲੀਅਰ ਕਹੀ ਸੀਗੀ ਕਿ ਉਹ ਉਸ ਪਾਸੇ ਜਾਣਗੇ, ਉਸ ਪਾਰਟੀ ਜਾਣਗੇ ਜਿਸ 'ਚ ਪੰਜਾਬ ਦਾ ਭਲਾ ਹੋਊਗਾ। ਸੋ ਮੇਰੇ ਹਿਸਾਬ ਦੇ ਨਾਲ ਪੰਜਾਬ ਦਾ ਭਲਾ ਤੇ ਤਦ ਹੀ ਹੋ ਸਕਦਾ ਜੇ ਉਹ ਆਮ ਆਦਮੀ ਪਾਰਟੀ ਚ ਆਉਣ।
ਆਪ ਤੇ ਕਾਂਗਰਸ ਤੋਂ ਬਾਅਦ ਹੁਣ ਅਕਾਲੀ ਦਲ ਦੀ ਵੀ ਨੌਜਵਾਨਾਂ ਤੇ ਅੱਖ। ਕਾਂਗਰਸ ਵੱਲੋਂ ਯੂਥ ਲਈ ਪੈਂਤੀ ਸੀਟਾਂ ਦੇ ਐਲਾਨ ਤੋਂ ਬਾਅਦ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅੱਜ ਯੂਥ ਫਾਰ ਪੰਜਾਬ ਕੈਂਪੇਨ ਕਰਨਗੇ ਲਾਂਚ। ਹੁਸ਼ਿਆਰਪੁਰ ਚਿੰਤਪੁਰਨੀ ਸੜਕ ਤੇ ਪਿੰਡ ਚੋਹਲ ਨੇੜੇ ਲੰਗਰ ਖਾ ਰਹੇ ਲੋਕਾਂ ਤੇ ਚੜ੍ਹੀ ਪ੍ਰਾਈਵੇਟ ਬੱਸ, ਸੱਤ ਦੀ ਮੌਤ, ਪੰਦਰਾਂ ਜ਼ਖਮੀ। ਇੱਕ ਲੜਕੀ ਦੇ ਲਾਪਤਾ ਹੋਣ ਦੀ ਖਬਰ, ਸਰਚ ਆਪਰੇਸ਼ਨ ਜਾਰੀ। ਚਿੰਤਪੁਰਨੀ ਤੋਂ ਹੁਸ਼ਿਆਰਪੁਰ ਜਾ ਰਹੀ ਬੱਸ ਦੇ ਬ੍ਰੇਕ ਫੇਲ ਹੋਣ ਕਾਰਨ ਹੋਇਆ ਹਾਦਸਾ। ਸਰਕਾਰ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਅਤੇ ਜ਼ਖਮੀਆਂ ਨੂੰ ਪੰਜਾਹ ਹਜ਼ਾਰ ਰੁਪਏ ਦੀ ਮਾਲੀ ਸਹਾਇਤਾ ਦਾ ਐਲਾਨ। ਰਿਓ ਓਲੰਪਿਕਸ ਦੇ ਦੂਜੇ ਦਿਨ ਵੀ ਭਾਰਤੀ ਖਿਡਾਰੀ ਨਹੀਂ ਕਰ ਸਕੇ ਕੋਈ ਕਮਾਲ। ਸ਼ੂਟਿੰਗ 'ਚ ਹਿਨਾ ਸਿੱਧੂ ਤੇ ਮਾਨਵਜੀਤ ਸੰਧੂ ਨੇ ਕੀਤਾ ਨਿਰਾਸ਼। ਆਰਚਰੀ 'ਚ ਕੁਆਟਰ ਫਾਈਨਲ 'ਚ ਰੂਸ ਤੋਂ ਹਾਰੀ ਭਾਰਤੀ ਮਹਿਲਾ ਟੀਮ। ਮਹਿਲਾ ਹਾਕੀ ਟੀਮ ਦਾ ਜਾਪਾਨ ਨਾਲ ਹੋਇਆ ਮੈਚ ਦੋ ਦੋ ਨਾਲ ਡਰਾਅ। ਜਿਮਨਾਸਟ ਦੀਪਾ ਕਰਮਾਕਰ ਨੇ ਵਾਲਟ ਇਵੈਂਟ ਦੇ ਫਾਈਨਲ 'ਚ ਐਂਟਰੀ ਕਰਕੇ ਰਚਿਆ ਇਤਿਹਾਸ।